ਬੂ ਨੀ ਭੈਣ ਜੀ, ਕਹਿੰਦੀ ਇੱਧਰੋਂ ਦੋ ਕੰਘੀਆਂ ਮਾਰੀਆਂ, ਇੱਧਰੋਂ ਮਾਰੀਆਂ, ਕਹਿੰਦੀ 2000 ਰੁਪਈਆ ਲੈਣਾ।
ਤੇ ਪਾਣੀ ਲਈ
ਲੈ ਦੱਸ, ਨਹੀਂ ਇਹ ਤੇ ਬੰਦਾ ਦੋ ਚਪੇੜਾਂ ਇੱਧਰ ਦੀਆਂ ਮਾਰੇ ਤੇ ਦੋ ਇੱਧਰ ਦੀਆਂ ਮਾਰੇ, ਆਪੇ ਹੀ ਖਿੱਲਰ ਜਾਂਦੇ ਨੇ।
ਮੰਨੀ ਲਿਆਈ।
ਆਏ ਕਿਉਂ ਸੀ ਫਿਰ ਪਾਰਲਰ 'ਚ?
ਮੈਂ ਕਿਹਾ ਕੋਈ ਵਧੀਆ ਜਿਹਾ ਹੇਅਰ ਸਟਾਈਲ ਕਰੇਗੀ,
ਮੰਨੀ।
ਤੁਸੀਂ ਤਾਂ ਤੁਸੀਂ ਤਾਂ ਦੱਸਿਆ ਨਹੀਂ, ਹੁਣ ਅਸੀਂ ਤਾਂ ਆਪਣੇ ਵੱਲੋਂ ਹੀ ਕਰਨਾ ਸੀ।
ਮੈਨੂੰ ਕੀ ਪਤਾ ਹੈ। ਬੂ ਨੀ ਭੈਣ ਜੀ, ਦੇਖ ਲੈ ਨੀ ਭੈਣ ਜੀ।
ਇਹ ਲਿਆਈ।
ਲੈ।
ਇੰਨਾ ਵਧੀਆ ਕੀਤੇ ਅਸੀਂ ਜਾ।
ਮੰਮਾ ਸਾਰਾ ਖਿਲਾਰ ਦੇਣਾ।
ਸਾਡੇ ਪਾਰਲਰ ਚੋਂ ਨਿਕਲੋ, ਡੰਡੀ ਪਾਓ ਸਾਡੇ ਪਾਰਲਰ।
ਮੈਡਮ ਜੀ, ਆ ਤੁਹਾਡਾ ਅਸਿਸਟੈਂਟ ਹੈ?
ਹਾਂਜੀ। ਹਾਂਜੀ।
ਆ ਪਿੱਦੀ ਜਿਹਾ ਕੋਈ ਵੱਡਾ ਸਾਰਾ ਤੇ ਰੱਖ ਲੈਣਾ ਸੀ।
ਹਾਂਜੀ। ਆ ਵੱਡਾ ਸਾਰਾ ਆਇਆ ਸੀ।
ਹਾਂ।
ਉਹਨੂੰ ਕੰਮ ਨਹੀਂ ਆਂਦਾ ਸੀ। ਆ ਪਿੱਦ ਕੇ ਛੋਟਾ ਪੈਕੇਟ ਬੜਾ ਧਮਾਕਾ ਏ।
ਆ ਪਿੱਦੀ ਜੀ ਤੇ ਤੁਸੀਂ ਅਸਿਸਟੈਂਟ ਰੱਖਿਆ ਹੈ,
ਦਹੀਂ ਪਾਣੀ
ਉਹ ਪਤਾ ਨਹੀਂ ਛੋਟਾ ਪੈਕਟ ਵੱਡਾ ਧਮਾਕਾ ਵਾ।
ਇਹਨੂੰ ਤੇ ਕੋਈ ਪਾਰਲਰ ਵਾਲੀ ਭੈਣ ਜੀ, ਇੱਧਰ ਗੱਲ ਸੁਣਿਓ ਮੇਰੀ।
ਆ ਲੈ ਜਾ। ਹਾਂਜੀ।
ਪਾਰਲਰ ਵਾਲੀ ਭੈਣ ਜੀ, ਆ ਆ ਪਿੱਦੀ ਨੂੰ ਤੇ ਕੋਈ ਦੋ ਚਪੇੜਾਂ ਮਾਰੇ ਤੇ ਉਂਝ ਹੀ ਲੈ ਜੇ ਇਹਦੇ ਕੋਲ ਖੋਹ ਖੂਹ ਕੇ ਸਾਰਾ ਕੁਝ ਹੈ।
ਹਾਂਜੀ। ਨਾ ਨਾ, ਇਹ ਬੜਾ ਓਏ ਬਾਉਂਸਰ।
ਹਾਂ। ਹਲਾ ਹਲਾ, ਇਹ ਬੌਂਸਰ ਜੇ ਭੈਣ ਜੀ, ਹਾਂ ਹੈ।
ਤਾਂ ਹੀ ਤਾਂ ਕੱਪੜਿਆਂ ਚ ਆਂਦਾ। ਤਾਂ ਹੀ ਤਾਂ ਕੱਪੜੇ ਤੇ ਦੇਖੋ ਇੱਕ ਵਾਰੀ।
ਤੇ ਭੈਣ ਜੀ, ਨੀ ਪਾਰਲਰ ਵਾਲੀ ਭੈਣ ਜੀ, ਇੱਧਰ ਆ ਨੀ, ਗੱਲ ਸੁਣ ਲੈ ਮੇਰੀ। ਨੀ ਆ ਤੇਰੇ ਬੌਂਸਰ ਨੂੰ ਜਿਹੜਾ ਬੌਂਸਰ ਕੋਈ ਅਸਲੀ ਦਾ ਆ ਕੇ ਵੇਖੇ, ਉਹਨੂੰ ਤੇ ਸ਼ਰਮ ਆ ਜੇ ਵੀ ਮੈਂ ਬੌਂਸਰ ਕਿਉਂ ਬਣਿਆ, ਉਹ ਤੇ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਜੇ।
ਹਾਂਜੀ।
ਹੈ ਭੈਣ ਜੀ, ਨੀ ਭੈਣ ਜੀ, ਤੂੰ ਗੱਲ ਕਿਉਂ ਨਹੀਂ ਸੁਣਦੀ ਨੀ ਮੇਰੀ? ਪਾਰਲਰ ਵਾਲੀ ਭੈਣ ਜੀ, ਬੂ ਨੀ ਭੈਣ ਜੀ, ਦੱਸ ਪਿੱਦੀ ਅਕਾਊਂਟੈਂਟ ਅਕਾਊਂਟੈਂਟ ਕੀ ਅਕਾਊਂਟੈਂਟ ਕੀ ਹੁੰਦਾ ਏ? ਮੈਨੂੰ ਤੇ ਇਹ ਵੀ ਨਹੀਂ ਪਤਾ।
ਅਕਾਊਂਟੈਂਟ।
ਕੀ?
ਅਕਾਊਂਟੈਂਟ।
ਅਕਾਊਂ
ਐਟ ਅਕਾਊਂਟੈਂਟ।
ਟੈਂਟ।
ਉਹ ਭੈਣ ਜੀ, ਟੈਂਟ ਹੀ ਕਹਿ ਦਿਆ ਕਰ ਖਾਂ, ਜਿਹੜਾ ਲਾਈ ਦਾ ਵਿਆਹ ਵਾਲਾ।
ਹਾਂ, ਟੈਂਟ, ਅਕਾਊਂਟੈਂਟ।
ਅੱਛਾ, ਵਿਆਹ ਵਾਲਾ ਟੈਂਟ।
ਹਾਂ, ਤੁਸੀਂ ਮੇਕਅਪ ਕਰਾਉਣਾ ਆਪਣੇ?
ਨਾ ਭੈਣ ਜੀ।
ਨਿਕਲੋ ਸਾਡੀ ਦੁਕਾਨ ਚੱਲ ਆ ਡੰਡੀ ਪੈ ਸਾਡੀ ਦੁਕਾਨ 'ਚ।
ਉਹ ਰੁਕੋ, ਮੈਂ ਕਰਾਂਗੀ।
ਪਾਰਲਰ ਵਾਲੀ ਭੈਣ ਜੀ, ਇਹ ਕੱਢਦਾ ਪਿਆ ਏ ਪਿੱਦੀ ਬੌਂਸਰ।
ਓਏ ਬੌਂਸਰ ਟੱਕੇ ਬਹਿ ਜਾ, ਤੈਨੂੰ ਮੈਂ ਕਰਦੀ ਹਾਂ।
ਓ ਯਾਰ, ਸਾਨੂੰ ਗਾਲਾਂ ਕੱਢਦੀ ਐ, ਕੱਢ ਰਹੀ ਐ ਤੂੰ।
ਮੈਂ ਕਿੱਥੇ ਗਾਲਾਂ ਕੱਢੀਆਂ ਨੇ?
ਜਿਹੜਾ ਮੇਰੇ ਸਾਹਮਣੇ ਕੋਈ ਗਾਲਾਂ ਕੱਢੇ ਨਾ, ਉਹਨੂੰ ਮੈਂ ਛੱਡਦਾ ਨਹੀਂ।
ਵੀਰ, ਮੈਂ ਕਦੋਂ ਗਾਲਾਂ ਕੱਢੀਆਂ ਨੇ?
ਆ ਕੱਢੀ ਵਾਲੇ ਝੂਠ ਬੋਲਣ ਲੱਗ ਜਾਂਦੇ ਨੇ।
ਆਓ ਭੈਣ, ਆਜਾ ਤੁਹਾਡੇ ਐਲੋਵੀਰਾ ਲਾਵਾਂ।
ਨਾ ਵੀਰ, ਮੈਂ ਤੇ ਕੋਈ ਗਾਲਾਂ ਨਹੀਂ ਕੱਢੀਆਂ।
ਆਜਾ ਭੈਣ, ਤੇਰੇ ਐਲੋਵੀਰਾ ਲਾਵਾਂ। ਭੈਣ ਜੀ, ਵੇਖੋ ਤੁਹਾਡਾ ਐਡਾ ਸੋਹਣਾ ਹੇਅਰ ਸਟਾਈਲ ਕੀਤਾ ਹੈ, ਤੁਸੀਂ ਉਹੀ ਸਾਡੀ ਬਦਨਾਮੀ ਕਰਨ ਦੇ ਜੇ।
ਨੀ ਭੈਣ ਜੀ, ਪਾਰਲਰ ਵਾਲੀ ਭੈਣ ਜੀ, ਵੇਖ ਨੀ ਆ ਸੋਹਣਾ ਹੇਅਰ ਸਟਾਈਲ ਹੈ।
ਤੁਹਾਨੂੰ ਕੌਣ ਸਮਝਾਏ ਇਹ ਹੇਅਰ ਸਟਾਈਲ?
ਸਾ
ਇਹਦਾ ਨਾਮ, ਹੇਅਰ ਸਟਾਈਲ ਦਾ ਨਾਮ ਹੈ ਮੈਸੀ ਹੇਅਰ ਸਟਾਈਲ।
ਫਿੱਟੇ ਮੂੰਹ ਕਰ ਛੱਡੋ ਇਹੋ ਜਿਹੇ ਹੇਅਰ ਸਟਾਈਲ ਦਾ ਹੈ।
ਬਸ
ਤੇ ਬੰਦਾ ਸਾਡੇ ਤੇ ਦੋ ਚਪੇੜਾਂ ਮਾਰੇ ਤੇ ਉਂਝ ਹੀ ਹੋ ਜਾਂਦਾ, ਉਂਝ ਹੀ ਇੱਥੇ ਨਾਲੇ ਪੈਸੇ ਦੋ ਤੇ ਨਾਲੇ ਆ ਐਡਾ ਗੰਦਾ ਕੀ ਜਲੂਸ ਕੱਢ ਛੜਿਆ ਏ।
ਖੋਲ ਦੇਣੀ ਆ ਭੈਣ ਜੀ, ਜਾਓ ਫਿਰ
ਹਾਂ।
ਆ ਮੈਂ ਖੋਲਣ ਲੱਗਾ।
ਤੁਸੀਂ। ਉਹ ਖੋਲੀ ਨਾ।
ਪੈਸਾ ਮੈਂ ਇੱਕ ਨਹੀਂ ਦੇਣਾ ਹੈਗਾ ਉਹ।
ਹਾਏ, ਅਸੀਂ ਤੁਹਾਡੇ ਇੰਨੀਆਂ ਸੂਈਆਂ, ਇੰਨੀਆਂ ਜੈਲਾਂ ਜੁੱਲਾਂ ਲਾ ਕੇ ਤੁਹਾਡੀਆਂ ਜੁਲਫਾਂ ਸੈੱਟ ਕੀਤੀਆਂ ਨੇ।
ਹਾਂ। ਭੈਣ ਜੀ, ਆ ਆ ਕਿੱਥੇ ਜ਼ੁਲਫਾਂ ਲਾਈਆਂ ਨੇ ਤੁਸੀਂ, ਆ ਜੈਲਾਂ ਲਾਈਆਂ ਨੇ?
ਭੈਣ ਜੀ, ਜੈਲਾਂ ਪਿੱਛੇ ਲਾਈ ਦੀਆਂ ਹੁੰਦੀਆਂ ਨੇ ਮੈਸੀ ਹੇਅਰ ਸਟਾਈਲ 'ਚ, ਅੱਗੇ ਨਹੀਂ ਲੱਗਦੀਆਂ।
ਹਾਂ ਹੇ, ਅੱਗੋਂ ਬੰਦਾ ਜਲੂਸ ਕੱਢ ਕੇ ਫਿਰੀ ਜਾਏ।
ਉਹ ਜਲੂਸ ਨਹੀਂ ਹੁੰਦਾ ਭੈਣ ਜੀ।
ਹੂੰ।
ਯਾਰ ਤੂੰ ਬੁੱਢੀ ਜੀ ਨੂੰ ਨਾ ਅਗਲੀ ਵਾਰ ਦੁਕਾਨ 'ਚ ਨਹੀਂ ਵੜਨਾ ਚਾਹੀਦਾ। ਨਾ ਪੈਸੇ ਦਿੰਦੀਆਂ ਨੇ ਉੱਤੋਂ ਜੈਲਸੀ ਕਰਦੀਆਂ ਨੇ। ਉਹ ਮਸਾਂ ਅਸੀਂ ਬਣਾਉਂਦੇ ਆ ਮੈਂ ਇੱਕ ਵੀ ਵੇਚੀ ਹੀ ਚਾਹੀਦਾ ਨਿਕਲਾ।
ਚੱਲ ਵੇ ਬੁੱਢਾ ਹੋਏਗਾ ਤੂੰ। ਮੈਂ ਕਿੱਥੋਂ ਬੁੱਢੀ ਆ?
ਹੂੰ ਆ ਬੁੱਢੀ ਹੈਗੀ ਕਾਲਾ।
ਬੁੱਢਾ ਹੋ ਗਿਆ ਮੇਰੀ ਜੁੱਤੀ।
ਬੁੱਢੀ ਹੋਏਗੀ ਮੇਰੀ ਜੁੱਤੀ।